ਹਾਂ ਜੀ ਮੈਂ ਨੰਦ ਜਗਦੀਸ਼ ਕੁਮਾਰ ਜੀ ਮਹਿਸਾ ਨਗਰ ਦਾ ਰਹਿਣ ਵਾਲਾ ਜੀ ਮੈਂ ਮਹੱਲੇ ਦਾ ਮੋਤਵੇਰਾ ਜੀ ਇਹ ਮੇਰੇ ਕੁਛ ਵੀਰਾਂ ਨੂੰ ਇੱਥੇ ਛੱਪੜ ਪੈਂਦਾ ਵਾ ਨਾਲ ਕੜੀ ਰੋਡ ਤੇ ਮੇਰੇ ਮਹੱਲੇ ਦੇ ਮੋੜ ਤੇ ਇਹ ਬੱਚੇ ਕੋਈ ਉੱਥੇ ਪਾਣੀ ਪੀਣ ਦੇ ਬਹਾਨੇ ਕੋਈ ਛੱਡ ਗਿਆ ਬੱਚੇ ਇਹਨਾਂ ਨੇ ਬੱਚੇ ਰੋਣ ਦੀ ਆਵਾਜ਼ ਇਹਨਾਂ ਨੇ ਬੱਚੇ ਚੁੱਕ ਕੇ ਦੁਕਾਨ ਤੇ ਲੈ ਜਾਂਦੇ ਆ ਇਹਨਾਂ ਨੇ ਬਾਅਦ ਚ ਮੈਨੂੰ ਫੋਨ ਕੀਤਾ ਵਾ ਜਦ ਮੈਂ ਬੱਚੇ ਆ ਕੇ ਵੇਖਿਓ ਭੁੱਖੇ ਤੇ ਧਿਆਏ ਤੇ ਨੰਗੇ ਹੀ ਪੈਰੋਂ ਫਿਰ ਮੈਂ ਕੰਟਰੋਲ ਰੂਮ ਤੇ ਫੋਨ ਕੀਤਾ ਵਾ ਕੰਟਰੋਲ ਰੂਮ ਤੇ ਮੈਨੂੰ ਨੰਬਰ ਮੈਨੂੰ ਠਾਣਾ ਪੈਂਦਾ ਸਿਟੀ ਮੈਸਟਰ ਸਾਹਿਬ ਨੇ ਗੱਲ ਕੀਤੀ ਉਹਨੇ ਕਿ ਇੱਥੇ ਲੈ ਆਓ ਹੁਣ ਆਪੇ ਬੱਚੇ ਇੱਥੇ ਲੈ ਕੇ ਆਏ ਆ ਦੇਖਦੇ ਇਹਨਾਂ ਦਾ ਕੀ ਕਰਨਾ ਜੀ ਬੱਚੇ ਕਿੰਨੇ ਨੇ ਕੀ ਇਹਨਾਂ ਦੀ ਹੋਰ ਬੱਚੇ ਚਾਰ ਜੇ ਚਾਰੇ ਲੜਕੀਆਂ ਜੀ ਤੇ ਬੱਚੇ ਦੀ ਕਿਸ ਦੀ ਉਮਰ ਇੱਕ ਇਹ ਮਿਕਰ ਇੱਕ ਸਾਲ ਆ ਦੋ ਸਾਲ ਆ ਅੱਧ ਤਿੰਨ ਸਾਲ ਆ ਚਾਰ ਸਾਲ ਤੋਂ ਛੋਟੀ ਆ ਸਾਰੀ ਤਿੰਨ ਤੁਰਦੇ ਇੱਕ ਤੁਰਦਰੀਆਂ ਬੱਚਾ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜਸਪਾਲ ਜਿਹੜੇ ਆ ਬੱਚੇ ਇਹਦੇ ਤੋਂ ਕਿੱਥੋਂ ਮਿਲਿਆ ਜੀ ਇਹ ਮਿਲੇ ਜੇ ਬੋਟਰਾ ਦੀ ਕੋਠੀ ਆ ਸ਼ੱ퍼 ਦੇ ਕੰਡੇ ਈਸ਼ਾ ਨਗਰਾਂ ਇਹ ਕਿੰਨੇ ਬੱਚੇ ਦੀ ਹਾਲਤ ਮਿਲਾਂ ਇਹ 4 ਬੱਚੇ ਆ ਤੇ ਬੋਲਦੇ ਆ ਵੀ ਕੋਈ ਲੜਕੀ ਇਹ ਨਾਲ ਵੱਡੀ ਉਹ ਛੱਡ ਕੇ ਤੇ ਇਹਨਾਂ ਨੂੰ ਚਲ ਗਈ ਆ ਪਾਣੀ ਦੇ ਪਾਜ ਵੀ ਪਾਣੀ ਪੀਓ ਤੁਸੀਂ ਤੇ ਮੁੜ ਕੇ ਲੱਭੀ ਨਹੀਂ ਗਈ ਹੋਗੀ ਕਿੰਨੇ ਵਜੇ ਘਟਾ ਜੀ ਇਹ 8 ਇਹ 8 ਵਜੇ ਦੀ ਗੱਲ ਹੈ ਜੀ ਉੱਥੇ ਵੇਖਿਆ ਵਾ ਪਰ ਨਹੀਂ ਕਿਤੇ ਸਾਨੂੰ ਕੋਈ ਨਹੀਂ ਲੱਭਾ ਲੱਗੇ ਜੋਨ ਲਈ ਲੱਭ ਰਹੇ ਸੀ ਤਾਂ ਅਸੀਂ ਫਿਰ ਲਾਗੇ ਦੁਕਾਨ ਵਾਂ ਕਰਿਆਨੇ ਦੀ ਸਾਡੀ ਆਪਣੀ ਆ ਭਰਾ ਹਡੇ ਦੀ ਤੇ ਅਸੀਂ ਫਿਰ ਉੱਥੇ ਇਹਨਾਂ ਨੂੰ ਲੈ ਕੇ ਤੇ ਕੋਈ ਰੋਟੀ ਰਾਟੀ ਪੀ ਲੋ ਖਵਾਲੀ ਆ ਫਿਰ ਵੇਚ ਕੋਟ ਇਹਨਾਂ ਨੂੰ ਖਵਾਲੇ ਆ ਤੇ ਬਾਅਦ ਇਹ ਥਾਣੇ ਕੰਪਲੀਟ ਕੀਤੀ ਆ ਵੀ ਇਹ ਦੇ ਦਾ ਬੱਚਿਆਂ ਨੂੰ ਮਿਲਿਆ